ਸਤਿ ਸ਼੍ਰੀ ਅਕਾਲ ਜੀ। ਮੈਂ ਲੱਗੀ ਸੀਗੀ ਤੇਈ ਬ੍ਰੈਸਟ ਵਾਲਿਆਂ ਦੀ ਕਟਿੰਗ ਕਰਨ। ਮੈਂ ਕਿਹਾ ਚਲੋ ਇਹ ਵਾਲੀ ਵੀਡੀਓ ਜਿਹੜੀ ਹੈਗੀ ਆ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰ ਦਿੰਦੀ ਆ, ਕਿਉਂਕਿ ਇਹਦੇ ਵਿੱਚ ਨਾ ਜਿਹੜੀ ਆਪਣੀਆਂ ਪਲੇਟਸ ਦੀਆਂ ਨਿਸ਼ਾਨੀਆਂ ਹੈਗੀਆਂ ਨੇ ਉਹ ਦੂਸਰੀ ਵਾਲੀ ਫਿਟਿੰਗ ਤੋਂ ਅਲੱਗ ਲੱਗਣਗੀਆਂ ਤੇ ਮੋਢਾ ਜਿਹੜਾ ਹੈਗਾ ਉਹ ਅਲੱਗ ਲਿਆ ਜਾਊਗਾ। ਜਿਹੜਾ ਤੀਰਾ ਹੈਗਾ ਉਹ ਵੀ ਆਪਾਂ ਇਹਦੇ ਵਿੱਚ ਕਿਵੇਂ ਲੈਣਾ ਹੁੰਦਾ ਉਹ ਮੈਂ ਤੁਹਾਨੂੰ ਦੱਸੂਗੀ, ਠੀਕ ਹੈ ਜੀ। ਕਿਉਂਕਿ ਇਹ ਥੋੜਾ ਜਿਹਾ ਵੱਡੇ ਨਾਪ ਦਾ ਸੂਟ ਹੈਗਾ, ਇਹਦੇ ਵਿੱਚ ਜਿਹੜੀਆਂ ਆਪਣੀਆਂ ਪਲੇਟਸ ਦੀਆਂ ਨਿਸ਼ਾਨੀਆਂ ਨੇ ਉਹ ਵੀ ਮਤਲਬ ਜ਼ਿਆਦਾ ਨੀਚੇ ਕਰਕੇ ਲੱਗਦੀਆਂ ਹੁੰਦੀਆਂ ਨੇ। ਉਹ ਮੈਂ ਤੁਹਾਨੂੰ ਦੱਸਦੀ ਹਾਂ ਵੀਡੀਓ ਦੇ ਵਿੱਚ ਕਿ ਆਪਾਂ ਇਹਦੇ ਵਿੱਚ ਪਲੇਟਸ ਦੀਆਂ ਜਿਹੜੀਆਂ ਨਿਸ਼ਾਨੀਆਂ ਨੇ ਉਹ ਕਿਵੇਂ ਕਿਵੇਂ ਲਗਾਉਣੀਆਂ ਨੇ, ਠੀਕ ਹੈ। ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖਣਾ, ਸਕਿਪ ਨਹੀਂ ਕਰਨਾ ਹੈਗਾ ਵੀਡੀਓ ਨੂੰ, ਕਿਉਂਕਿ ਫਿਰ ਨਾ ਤੁਹਾਨੂੰ ਸਮਝ ਨਹੀਂ ਲੱਗੂਗੀ ਨਹੀਂ ਤਾਂ, ਠੀਕ ਹੈ। ਚਲੋ ਆਪਾਂ ਸ਼ੁਰੂ ਕਰਦੇ ਹਾਂ ਵੀਡੀਓ। ਦੇਖੋ, ਇਹਨਾਂ ਦੀ ਬ੍ਰੈਸਟ ਤੋਂ ਫਿਟਿੰਗ ਹੈਗੀ ਹੈ ਜੀ ਸਾਢੇ ਤੇਈ ਇੰਚ, ਆਪਾਂ ਜਿਹੜਾ ਘਟਾ ਕੇ ਆ ਉਹ ਤੇਈ ਇੰਚ ਤੇ ਕਰਾਂਗੇ, ਠੀਕ ਹੈ। ਬ੍ਰੈਸਟ ਤੋਂ ਫਿਟਿੰਗ ਹੈਗੀ ਹੈ ਸਾਢੇ ਤੇਈ ਇੰਚ ਔਰ ਕਮਰ ਤੋਂ ਹੈਗੀ ਹੈ ਜੀ ਸਾਢੇ ਇੱਕੀ ਇੰਚ ਔਰ ਹਿੱਪ ਤੋਂ ਹੈਗੀ ਹੈ ਇਹਨਾਂ ਦੀ ਸਾਢੇ ਚੌਵੀ ਇੰਚ, ਠੀਕ ਹੈ। ਤੇ ਦੇਖੋ ਇਹਨਾਂ ਦਾ ਨਾ ਜਿਹੜੀ ਲੈਂਥ ਹੈਗੀ ਸੀ ਸੂਟ ਦੀ ਉਹ ਜਿੰਨੀ ਵੀ ਹੈਗੀ ਸੀ ਮੈਂ ਪੂਰੀ ਹੀ ਰੱਖ ਲਈ ਹੈ, ਕਿਉਂਕਿ ਇਹ ਨਾ ਹੈਗੀ ਸੀ ਮਤਲਬ ਪੰਤਾਲੀ ਇੰਚ ਤੱਕ ਲੈਂਥ ਹੈਗੀ, ਸਾਢੇ ਪੰਤਾਲੀ ਇੰਚ ਤੱਕ ਲੰਬਾਈ ਹੈਗੀ ਹੈਗੀ ਸ਼ਰਟ ਦੀ, ਤੇ ਆਪਾਂ ਨੂੰ ਤਰਤਾਲੀ ਤਿਆਰ ਚਾਹੀਦੀ ਹੈ ਤੇ ਮੈਂ ਪੂਰਾ ਹੀ ਏਦਾਂ ਰੱਖ ਲਿਆ ਜਿਹੜਾ ਪੱਲਾ ਸੀਗਾ, ਕਿਉਂਕਿ ਇਹਦੇ ਵਿੱਚ ਹੁਣ ਵੱਧ ਤਾਂ ਹੈ ਨਹੀਂਗਾ ਕੁਛ, ਤੇ ਜਿੰਨਾ ਵੀ ਆਪਾਂ ਹੈਗਾ ਬਸ ਉਸ ਹਿਸਾਬ ਨਾਲ ਆਪਾਂ ਫੋਲਡ ਕਰ ਲਾਂਗੇ। ਤੇ ਜਿਹੜੇ ਪੱਲੇ ਨੇ ਮੈਂ ਉਹਨਾਂ ਨੂੰ ਏਦਾਂ ਫੋਲਡ ਕਰਕੇ ਰੱਖ ਲਿਆ, ਠੀਕ ਹੈ ਜੀ। ਇਹ ਹੈਗੇ ਨੇ, ਇਹ ਨੀਚੇ ਵਾਲਾ ਪੱਲਾ ਔਰ ਇਹ ਉੱਪਰ ਵਾਲਾ ਪੱਲਾ, ਠੀਕ ਹੈ। ਇਹਦੇ ਵਿੱਚ ਆਪਾਂ ਮਾਰਜਨ ਕਿੰਨਾ ਲਿਆ ਮੈਂ ਤੁਹਾਨੂੰ ਉਹ ਦੱਸਦੀ ਹਾਂ।
ਦੇਖੋ, ਇਹਨਾਂ ਦੀ ਹਿੱਪ ਤੋਂ ਫਿਟਿੰਗ ਹੈਗੀ ਹੈਗੀ ਸਾਢੇ ਚੌਵੀ ਇੰਚ, ਪਰ ਜਿਹੜੇ ਇਹਨਾਂ ਦਾ ਘੇਰਾ ਹੈਗਾ ਉਹ ਮੈਂ ਪੱਚੀ ਰੱਖੂੰਗੀ, ਇਸ ਲਈ ਮੈਂ ਤਿੰਨ ਇੰਚ ਉਸ ਤੋਂ ਐਕਸਟਰਾ ਲੈ ਲਿਆ, ਠੀਕ ਹੈ। ਮਤਲਬ ਸਤਾਈ ਤੇ ਮੈਂ ਇਹਨਾਂ ਦੀ ਕਟਿੰਗ ਕਰੂੰਗੀ, ਤਿੰਨ ਇੰਚ ਜ਼ਿਆਦਾ ਲੈ ਲਿਆ ਤੇ ਸਾਢੇ ਤੇਰਾਂ ਇੰਚ ਮੈਂ ਇਹਨਾਂ ਦਾ ਫੋਲਡਿੰਗ ਦੇ ਵਿੱਚ ਰੱਖਿਆ, ਠੀਕ ਹੈ। ਤੁਸੀਂ ਆਪਣੇ ਹਿਸਾਬ ਨਾਲ ਜੇ ਪਾਈਪਿੰਗ ਵਗੈਰਾ ਕੱਢਣੀ ਹੈ ਤਾਂ ਤੁਸੀਂ ਜ਼ਿਆਦਾ ਵੀ ਲੈ ਸਕਦੇ ਹੋ, ਠੀਕ ਹੈ, ਚਾਰ ਇੰਚ ਵੀ ਲੈ ਸਕਦੇ ਹੋ, ਠੀਕ ਹੈ ਜੀ।
ਜਦੋਂ ਤੁਸੀਂ ਇੱਦਾਂ ਫਲਾਵਰ ਪ੍ਰਿੰਟ ਵਾਲੇ ਸੂਟ ਦੀ ਕਟਿੰਗ ਕਰਨੀ ਆ ਤਾਂ ਤੁਸੀਂ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਣਾ, ਜਿਹੜਾ ਪਿਛਲਾ ਵਾਲਾ ਪੱਲਾ ਹੁੰਦਾ ਨਾ, ਜਦੋਂ ਆਪਾਂ ਇਹ ਜੁੜੇ ਹੋਏ ਹੁੰਦੇ ਨੇ, ਜਦੋਂ ਆਪਾਂ ਇਹਨੂੰ ਕਟਿੰਗ ਕਰਦੇ ਆ ਤਾਂ ਇਹ ਵਾਲੇ ਜਿਹੜੇ ਡਿਜ਼ਾਈਨ ਨੇ ਉਹ ਨੀਚੇ ਵਾਲੇ ਪਾਸੇ ਨੂੰ ਚਲੇ ਜਾਂਦੇ ਹੁੰਦੇ ਨੇ। ਤੁਸੀਂ ਜਿਹੜਾ ਡਿਜ਼ਾਈਨ ਆ ਉਹ ਸੈੱਟ ਕਰਕੇ ਰੱਖਣਾ ਚੰਗੀ ਤਰ੍ਹਾਂ, ਤਾਂ ਕਿ ਇਹਨਾਂ ਜਿਹੜਾ ਡਿਜ਼ਾਈਨ ਨੇ ਉਹਨਾਂ ਦਾ ਮੂੰਹ ਜਿਹੜਾ ਹੈਗਾ ਉਹ ਇੱਕ ਵਾਲੇ ਪਾਸੇ ਹੋਵੇ, ਠੀਕ ਹੈ। ਤੇ ਤੁਸੀਂ ਬਸ ਪਿਛਲੇ ਔਰ ਮੂਹਰਲੇ ਪੱਲੇ ਦੇ ਵਿੱਚ ਡਿਜ਼ਾਈਨ ਦੇ ਵਿੱਚ ਇਹੀ ਧਿਆਨ ਰੱਖਣਾ, ਠੀਕ ਹੈ। ਮੈਂ ਇਹਦੀ ਕੰਨੀ ਤਾਂ ਨਹੀਂ ਕੱਢ ਰਹੀ ਹੈਗੀ ਕਿਉਂਕਿ ਨਾ ਇਹਨਾਂ ਦਾ ਘੇਰਾ ਹੈਗਾ ਜ਼ਿਆਦਾ ਤੇ ਜਿਹੜਾ ਸਾਈਡ ਤੋਂ ਕੱਪੜਾ ਮਤਲਬ ਬਾਂਹ ਵਾਸਤੇ ਥੋੜਾ ਹੀ ਬਚਦਾ ਪਿਆ ਸੀ, ਇਸ ਲਈ ਮੈਂ ਕੰਨੀ ਵਿੱਚ ਲੈ ਲਈ ਤੇ ਆਪਾਂ ਜਦੋਂ ਉਹ ਕਰਾਂਗੇ ਚਾਕ ਦੇ ਵਿੱਚ ਇਹਨੂੰ ਫੋਲਡ ਕਰ ਦੇਵਾਂਗੇ, ਠੀਕ ਹੈ। ਕਿਉਂਕਿ ਮੈਂ ਅੱਧਾ ਕੁ ਇੰਚ ਘੇਰੇ ਦਾ ਜ਼ਿਆਦਾ ਹੀ ਰੱਖ ਲੂੰਗੀ, ਫਿਰ ਜੇ ਇੱਦਾਂ ਕੰਨੀ ਵਗੈਰਾ ਹੋਵੇ ਫਿਰ ਜਿਹੜੀ ਕੰਨੀ ਹੁੰਦੀ ਆ ਉਹ ਆਪਣੀ ਮੁੜ ਜਾਂਦੀ ਹੁੰਦੀ ਆ, ਠੀਕ ਹੈ। ਤੇ ਦੇਖੋ ਮੈਂ ਨਾ ਪੱਲੇ ਨੂੰ ਪਹਿਲਾਂ ਹੀ ਡਾਊਨ ਕਰਕੇ ਰੱਖ ਲਿਆ, ਮਤਲਬ ਪੌਣਾ ਕੁ ਇੰਚ ਡਾਊਨ ਕਰਕੇ ਰੱਖ ਲਿਆ ਮੈਂ। ਇਹਦੇ ਨਾਲ ਕੀ ਹੁੰਦਾ, ਸਾਡਾ ਗਲਾ ਜਿਹੜਾ ਹੈਗਾ ਉਹ ਬੈਕ ਵਾਲੀ ਸਾਈਡ ਨਹੀਂ ਜਾਂਦਾ। ਵੱਡੇ ਵਾਲੇ ਸਾਈਜ਼ ਦੇ ਵਿੱਚ, ਜਿਹੜੇ ਵੱਡੇ ਸਾਈਜ਼ ਦੇ ਸੂਟ ਹੁੰਦੇ ਨੇ ਉਹਨਾਂ ਦੇ ਵਿੱਚ ਤਾਂ ਖਾਸ ਕਰਕੇ ਤੁਸੀਂ ਇਹ ਕਾਟ ਜਿਹੜੀ ਹੈਗੀ ਆ ਉਹ ਜ਼ਰੂਰ ਪਾਉਣੀ ਆ, ਠੀਕ ਆ। ਮੈਂ ਤਾਂ ਚਲੋ ਡਾਊਨ ਕਰਕੇ ਰੱਖ ਲਿਆ ਕਿਉਂਕਿ ਨਾ ਇਹਦੀ ਲੰਬਾਈ ਥੋੜੀ ਜਿਹੀ ਘੱਟ ਬਣਦੀ ਪਈ ਸੀ, ਜੇ ਮੈਂ ਹੋਰ ਉੱਪਰ ਰੱਖ ਲੈਂਦੀ ਤਾਂ ਲੰਬਾਈ ਇਹਦੀ ਹੋਰ ਛੋਟੀ ਹੋ ਜਾਣੀ ਸੀ। ਇਸ ਲਈ ਨਾ ਹੁਣ ਜਿਵੇਂ ਹੁਣ ਮੈਂ ਇੱਕ ਇੰਚ ਨੂੰ ਡਾਊਨ ਕਰਕੇ ਰੱਖ ਲਿਆ ਤਾਂ ਇੱਕ ਇੰਚ ਜਿਹੜੀ ਮੇਰੀ ਲੰਬਾਈ ਆ ਉਹ ਨੀਚੇ ਵਾਲੇ ਪਾਸੇ ਨੂੰ ਚਲੀ ਗਈ ਆ।
ਤੇ ਜੇ ਤੁਸੀਂ ਤੁਹਾਨੂੰ ਇੱਦਾਂ ਡਾਊਨ ਕਰਕੇ ਨਾ ਨਾ ਪਤਾ ਲੱਗੇ ਨਾ ਵੀ ਨੀਵਾਂ ਕਰਕੇ ਕਿਵੇਂ ਰੱਖਣਾ ਪੱਲਾ, ਤਾਂ ਤੁਸੀਂ ਕੀ ਕਰਿਆ ਕਰੋ, ਪਹਿਲਾਂ ਇਹਦੀ ਕਟਿੰਗ ਸੇਮ ਕਰ ਲਿਆ ਕਰੋ ਜਿਵੇਂ ਦੋਨੇ ਪੱਲਿਆਂ ਨੂੰ ਮਿਲਾ ਕੇ, ਉਸ ਤੋਂ ਬਾਅਦ ਤੁਸੀਂ ਇਹਦੇ ਵਿੱਚ ਪੌਣੇ ਇੰਚ ਦੀ ਜਾਂ ਇੱਕ ਇੰਚ ਦੀ ਤੁਸੀਂ ਕਾਟ ਪਾ ਦਿਆ ਕਰੋ। ਜਿਹੜੇ ਵੱਡੇ ਸਾਈਜ਼ ਹੁੰਦੇ ਨੇ, ਜਿਵੇਂ ਹੁਣ ਇਹ ਤੇਈ ਬ੍ਰੈਸਟ ਵਾਲਿਆਂ ਦੀ ਹੈਗੀ ਹਨਾ, ਉਹਦੇ ਵਿੱਚ ਮੈਂ ਇੱਕ ਇੰਚ ਦੀ ਕਾਟ ਪਾਉਂਗੀ। ਉਹਦੇ ਨਾਲ ਸਾਡਾ ਮੋਢਾ ਨਹੀਂ ਘਟਦਾ ਹੈਗਾ ਬਿਲਕੁਲ ਵੀ, ਕਿਉਂਕਿ ਮੋਢੇ ਦੀ ਜਿਹੜੀ ਕਟਾਈ ਹੁੰਦੀ ਆ ਉਹ ਮੋਢੇ ਨੂੰ ਸੈੱਟ ਕਰ ਦਿੰਦੀ ਆ ਬਿਲਕੁਲ। ਵੈਸੇ ਵੀ ਆਪਾਂ ਇਹਦੇ ਵਿੱਚ ਜਿਹੜਾ ਮੋਢਾ ਹੈਗਾ ਉਹ ਆਪਾਂ ਵਧਾ ਕੇ ਹੀ ਲੈਣਾ, ਠੀਕ ਹੈ। ਇਹਦਾ ਮੋਢਾ ਨਹੀਂ ਘਟੂਗਾ ਜੇ ਤੁਸੀਂ ਕਾਟ ਪਾਉਂਗੇ। ਕਾਟ ਤੁਸੀਂ ਜ਼ਰੂਰ ਪਾਉਣੀ ਆ ਬਸ, ਕਿਉਂਕਿ ਨਾ ਤੁਹਾਡਾ ਜਿਹੜਾ ਵੱਡੇ ਨਾਪ ਦਾ ਸੂਟ ਹੁੰਦਾ, ਕਿਉਂਕਿ ਇੱਕ ਤਾਂ ਉਹਨਾਂ ਦੀ ਬ੍ਰੈਸਟ ਜਿਹੜੀ ਹੈਗੀ ਆ ਉਹ ਹੈਵੀ ਹੋ ਜਾਂਦੀ ਹੈ ਤੇ ਉਹ ਗਲੇ ਨੂੰ ਨਾ ਪਿਛਲੇ ਵਾਲੇ ਪਾਸੇ ਕਰ ਦਿੰਦੀ ਹੁੰਦੀ ਆ, ਤੇ ਜਿਹੜਾ ਤੁਹਾਡਾ ਗਲਾ ਹੈਗਾ ਫਿਰ ਉਹ ਬਿਲਕੁਲ ਮੋਢਿਆਂ ਕੋਲੋਂ ਵੀ ਤੁਹਾਡਾ ਸੂਟ ਜਿਹੜਾ ਹੈਗਾ ਉਹ ਉੱਪਰ ਚੱਕਿਆ ਜਾਊਗਾ ਤੇ ਜਿਹੜਾ ਤੁਹਾਡਾ ਗਲਾ ਹੈਗਾ ਉਹ ਪਿਛਲੀ ਵਾਲੀ ਸਾਈਡ ਨੂੰ ਡਿੱਗਣ ਲੱਗ ਜਾਊਗਾ। ਇਸ ਲਈ ਤੁਸੀਂ ਕਾਟ ਇਹ ਜ਼ਰੂਰ ਪਾਉਣੀ ਆ ਵੱਡੇ ਨਾਪ ਦੇ ਵਿੱਚ, ਖਾਸ ਕਰਕੇ ਜਿਨ੍ਹਾਂ ਦੀ ਹੁਣ ਅਠਾਰਾਂ ਬ੍ਰੈਸਟ ਹੋਵੇ ਹਨਾ ਜਾਂ ਸਤਾਰਾਂ ਤੱਕ ਹੋਵੇ, ਉਹਨਾਂ ਦੀ ਚਲੋ ਇੰਨਾ ਕੋਈ ਚੱਕਰ ਨਹੀਂ ਹੁੰਦਾ, ਕਿਉਂਕਿ ਉਹਨਾਂ ਦੀ ਫਿਟਿੰਗ ਜਿਹੜੀ ਹੁੰਦੀ ਆ ਉਹ ਸਟ੍ਰੇਟ ਜਿਹੀ ਹੀ ਹੁੰਦੀ ਆ, ਉਹਦੇ ਵਿੱਚ ਇੰਨਾ ਕਾਟ ਪਾਉਣਾ ਜ਼ਰੂਰੀ ਨਹੀਂ ਹੈਗਾ। ਪਰ ਜਿਹੜੇ ਨਾਪ ਦੇ ਜਿਵੇਂ ਹੁਣ ਵੀਹ ਤੋਂ ਜਿਹੜੇ ਬਾਅਦ ਆਉਂਦੇ ਨੇ, ਅਠਾਰਾਂ, ਉੱਨੀ, ਵੀਹ, ਇਹ ਨਾਪ ਦੇ ਨੇ, ਤੁਸੀਂ ਕਾਟ ਜ਼ਰੂਰ ਪਾਇਆ ਕਰੋ, ਠੀਕ ਹੈ ਜੀ। ਤੇ ਦੇਖੋ ਇਹਨਾਂ ਦਾ ਆਪਾਂ ਤੀਰਾ ਲਵਾਂਗੇ ਸੱਤ ਇੰਚ। ਅੱਗੇ ਮੈਂ ਦੱਸਦੀ ਹਾਂ ਨਾ ਤੁਹਾਨੂੰ ਸਾਢੇ ਛੇ ਲੈਣੀ ਹੁੰਦੀ ਆ, ਤੇ ਇਹਦੇ ਵਿੱਚ ਮੈਂ ਤੀਰਾ ਲਵਾਂਗੀ ਸੱਤ ਇੰਚ, ਠੀਕ ਹੈ। ਤੇ ਆਪਾਂ ਇੱਦਾਂ ਸੱਤ ਇੰਚ ਤੇ ਨਿਸ਼ਾਨ ਲਗਾ ਲਾਂਗੇ ਤੇ ਇਹਨਾਂ ਦਾ ਮੋਢਾ ਲਵਾਂਗੀ ਮੈਂ ਸਾਢੇ ਸੱਤ, ਠੀਕ ਹੈ ਜੀ। ਮੋਢਾ ਵੀ ਆਪਾਂ ਅੱਧਾ ਇੰਚ ਵਧਾ ਕੇ ਲੈਣਾ ਇਹਨਾਂ ਦਾ, ਕਿਉਂਕਿ ਇਹ ਨਾਪ ਜਿਹੜਾ ਹੈਗਾ ਥੋੜਾ ਜਿਹਾ ਵੱਡਾ ਤੇ ਇਸੇ ਲਈ ਆਪਾਂ ਮੋਢਾ ਸਾਢੇ ਸੱਤ। ਔਰ ਇਹਨਾਂ ਦੀ ਜਿਹੜੀ ਫਿਟਿੰਗ ਹੈਗੀ ਉਹ ਵੀ ਮੈਂ ਪੰਦਰਾਂ ਇੰਚ ਤੇ ਲਵਾਂਗੀ, ਠੀਕ ਹੈ, ਸਾਢੇ ਚੌਦਾਂ ਤੇ ਨਹੀਂ ਲਵਾਂਗੀ, ਕਿਉਂਕਿ ਇਹਨਾਂ ਦੀ ਬ੍ਰੈਸਟ ਜਿਹੜੀ ਹੈਗੀ ਆ ਉਹ ਹੈਵੀ ਆ, ਜਦੋਂ ਉਹ ਵੇਅਰ ਕਰਨਗੇ ਤਾਂ ਉੱਪਰ ਚੱਕੀ ਜਾਣੀ ਆ ਉਹ, ਠੀਕ ਹੈ। ਇਸ ਲਈ ਮੈਂ ਇਹਨਾਂ ਦੀ ਫਿਟਿੰਗ ਪੰਦਰਾਂ ਇੰਚ ਤੇ ਦੇਵਾਂਗੀ, ਠੀਕ ਹੈ। ਇਹ ਹੁਣ ਤੁਸੀਂ ਧਿਆਨ ਰੱਖਣਾ ਤੇਈ ਬ੍ਰੈਸਟ ਦੇ ਵਿੱਚ ਕਿ ਫਿਟਿੰਗ ਜਿਹੜੀ ਹੈਗੀ ਉਹ ਆਪਾਂ ਪੰਦਰਾਂ ਇੰਚ ਤੇ ਦੇਣੀ ਆ, ਠੀਕ ਆ। ਤੇ ਜਿਹੜੇ ਇਹਨਾਂ ਦਾ ਚਾਕਾਂ ਦਾ ਨਿਸ਼ਾਨ ਹੈਗਾ ਮੈਂ ਅੱਗੇ ਸਾਢੇ ਬਾਈ ਤੇ ਲਾਉਣੀ ਆ। ਇਹ ਤਾਂ ਵੈਸੇ ਵੀ ਥੋੜਾ ਜਿਹਾ ਨੀਵੇਂ ਹੀ ਪਾਉਂਦੇ ਨੇ। ਮੈਂ ਜੇ ਮਤਲਬ ਕੋਈ ਐਦਾਂ ਵੱਡੇ ਨਾਪ ਦਾ ਸੂਟ ਆ ਜੇ ਤਾਂ ਤੁਸੀਂ ਅੱਧਾ ਇੰਚ ਵਧਾ ਕੇ ਲਗਾ ਲਿਆ ਕਰੋ ਚਾਕਾਂ ਦਾ ਨਿਸ਼ਾਨ। ਜੇ ਤੁਸੀਂ ਬਾਈ ਤੇ ਲਗਾਉਣੇ ਤਾਂ ਸਾਢੇ ਬਾਈ ਤੇ ਲਗਾ ਲਿਆ ਕਰੋ, ਜੇ ਤੁਸੀਂ ਸਾਢੇ ਬਾਈ ਤੇ ਲਗਾਉਣੇ ਤਾਂ ਤੇਈ ਤੇ ਲਗਾ ਲਿਆ ਕਰੋ। ਇਹ ਤਾਂ ਥੋੜਾ ਜਿਹਾ ਜ਼ਿਆਦਾ ਹੀ ਨੀਵੇਂ ਪਾਉਂਦੇ ਨੇ, ਇਸ ਲਈ ਮੈਂ ਇਹਨਾਂ ਦਾ ਸਾਢੇ ਤੇਈ ਤੇ ਲਗਾਉਂਗੀ, ਠੀਕ ਹੈ। ਉੱਦਾਂ ਆਪਾਂ ਤੇਈ ਤੇ ਵੀ ਲਗਾ ਸਕਦੇ ਹੋ। ਤੇ ਦੇਖੋ ਹੁਣ ਆਪਣੇ ਜਿਹੜੇ ਫਿਟਿੰਗ ਦੇ ਨਿਸ਼ਾਨ ਨੇ ਉਹਨਾਂ ਵਿੱਚ ਅੱਧੇ ਅੱਧੇ ਇੰਚ ਦਾ ਫਰਕ ਪੈ ਗਿਆ, ਅੱਧੇ ਇੰਚ ਦਾ ਹਿੱਪ ਤੋਂ ਪੈ ਗਿਆ, ਅੱਧੇ ਇੰਚ ਦਾ ਕਮਰ ਤੋਂ ਪੈ ਗਿਆ ਤੇ ਆਪਣੇ ਮੋਢੇ ਦੇ ਵਿੱਚ ਵੀ ਅੱਧੇ ਇੰਚ ਦਾ ਫਰਕ ਪੈ ਗਿਆ, ਠੀਕ ਹੈ ਜੀ। ਤੇ ਇਦਾਂ ਆਪਾਂ ਇਹਦਾ ਮੋਢਾ ਜਿਹੜਾ ਹੈਗਾ ਉਹ ਵਧਾ ਕੇ ਲੈ ਲੈਣਾ ਸਾਢੇ ਸੱਤ। ਆਪਣਾ ਤੀਰਾ ਹੈਗਾ ਸੱਤ ਤੇ ਆਪਾਂ ਇੱਥੇ ਪਹਿਲਾਂ ਇੱਕ ਸੱਤ ਇੰਚ ਤੇ ਨਿਸ਼ਾਨ ਲਗਾਵਾਂਗੇ ਉਹਦੇ ਸਾਹਮਣੇ, ਤੇ ਆਪਾਂ ਇਹਨੂੰ ਫਿਰ ਘਟਾ ਕੇ ਸਾਢੇ ਛੇ ਤੇ ਕਰ ਦਾਂਗੇ, ਠੀਕ ਹੈ। ਤੇ ਇਦਾਂ ਆਪਾਂ ਇਹਦਾ ਨਿਸ਼ਾਨ ਲਗਾ ਲੈਣਾ, ਤੇ ਕਿਉਂਕਿ ਜਿਹੜੀ ਇਹਦੀ ਕਾਟ ਆ ਨਾ ਫਿਰ ਉਹ ਟੇਢੀ ਜਿਹੀ ਕਰਕੇ ਹੀ ਪਊਗੀ, ਤੇ ਇਹ ਨਿਸ਼ਾਨ ਨੂੰ ਆਪਾਂ ਇਦਾਂ ਕਰਕੇ ਟੇਢਾ ਕਰ ਦੇਣਾ, ਠੀਕ ਹੈ।
ਤੇ ਜਿਹੜੀ ਹੁਣ ਮੋਢੇ ਦੀ ਕਾਟ ਹੈਗੀ ਆ, ਆ ਜਿਹੜਾ ਆਪਾਂ ਘਟਾ ਕੇ ਲਗਾਇਆ ਨਾ ਨਿਸ਼ਾਨ, ਇਹ ਤੋਂ ਲੱਗਦੀ ਹੁੰਦੀ ਆ, ਠੀਕ ਹੈ। ਇਹਨਾਂ ਦੀ ਬ੍ਰੈਸਟ ਹੈਗੀ ਆ ਜੀ ਸਾਢੇ ਤੇਈ ਤੇ ਆਪਾਂ ਉਹਦਾ ਹਾਫ ਕਰ ਲਵਾਂਗੇ। ਜੇ ਤੁਹਾਨੂੰ ਨਾ ਪਤਾ ਲੱਗੇ ਨਾ ਉਹਦਾ ਹਾਫ ਕਿਵੇਂ ਕਰਨਾ, ਤਾਂ ਇਦਾਂ ਤੁਸੀਂ ਇੰਚੀ ਟੇਪ ਲੈਣਾ, ਜਿੱਥੇ ਸਾਢੇ ਤੇਈ ਆਉਂਦਾ ਉਹਨੂੰ ਇਦਾਂ ਫੋਲਡ ਕਰ ਦੇਣਾ, ਠੀਕ ਹੈ। ਇੱਥੇ ਕਰੀਜ ਜੀ ਬਣ ਜੂਗੀ ਇੰਚੀ ਟੇਪ ਦੀ ਤੇ ਬਸ ਤੁਸੀਂ ਸਿੱਧਾ ਇੱਥੋਂ ਨਿਸ਼ਾਨ ਲਗਾ ਲੈਣਾ, ਠੀਕ ਹੈ। ਇਹਦਾ ਆਪਾਂ ਚੌਥਾ ਹਿੱਸਾ ਕਰਕੇ ਨਿਸ਼ਾਨ ਲਗਾਉਣਾ ਹੁੰਦਾ। ਜਿਵੇਂ ਹੁਣ ਤੇਈ ਦਾ ਮਤਲਬ ਡਬਲ ਕਰਕੇ ਹੋ ਗਿਆ ਛਿਆਲੀ ਇੰਚ, ਹਨਾ, ਤੇਈ ਦਾ ਛਿਆਲੀ ਹੋ ਗਿਆ, ਤਾਂ ਉਹਦਾ ਆਪਾਂ ਚੌਥਾ ਹਿੱਸਾ ਕਰਕੇ ਨਿਸ਼ਾਨ ਲਗਾਉਣੇ ਹੁੰਦੇ ਨੇ, ਜਿਹੜੇ ਆਪਾਂ ਇਹ ਵਾਲੇ ਨਿਸ਼ਾਨ ਲਗਾਉਣੇ ਹੁੰਦੇ ਨੇ, ਠੀਕ ਹੈ। ਹੁਣ ਮੈਂ ਇਹਨਾਂ ਦਾ ਪੌਣੇ ਪੌਣੇ ਬਾਰਾਂ ਤੇ ਨਿਸ਼ਾਨ ਲਗਾ ਲਿਆ ਇੱਕ, ਤੇ ਇਹਨਾਂ ਦੀ ਕਮਰ ਦੀ ਫਿਟਿੰਗ ਹੈਗੀ ਹੈ ਜੀ ਸਾਢੇ ਇੱਕੀ ਇੰਚ, ਪਰ ਮੈਂ ਸਾਢੇ ਬਾਈ ਇੰਚ ਤੇ ਨਿਸ਼ਾਨ ਲਗਾਉਂਗੀ ਕਿਉਂਕਿ ਇਹਨਾਂ ਦੇ ਪਲੇਟਾਂ ਪੈਣੀਆਂ ਨੇ, ਠੀਕ ਹੈ।
ਪਲੇਟਾਂ ਵਾਲੇ ਸੂਟ ਦੇ ਵਿੱਚ ਆਪਾਂ ਇੱਕ ਇੰਚ ਵਧਾ ਕੇ ਲੈਣੇ ਹੁੰਦੇ ਆ, ਜੇ ਸਾਢੇ ਇੱਕੀ ਆ ਤਾਂ ਸਾਢੇ ਬਾਈ ਤੇ ਨਿਸ਼ਾਨ ਲਗਾਉਂਗੀ ਮੈਂ।
ਠੀਕ ਹੈ, ਇਹਨਾਂ ਦਾ ਸਵਾ ਗਿਆਰਾਂ ਆਉਂਦਾ ਤੇ ਸਵਾ ਗਿਆਰਾਂ ਤੇ ਨਿਸ਼ਾਨ ਲਗਾ ਲਾਂਗੇ ਆਪਾਂ। ਜਿਹੜੇ ਏਦਾਂ ਵੱਡੇ ਨਾਪ ਦੇ ਸੂਟ ਹੁੰਦੇ ਨੇ, ਉਹਨਾਂ ਦੀ ਫਿਟਿੰਗ ਜਿਹੜੀ ਹੁੰਦੀ ਉਹ ਬਿਲਕੁਲ ਸਿੱਧੀ ਜਿਹੀ ਹੀ ਆਉਂਦੀ ਹੁੰਦੀ ਆ, ਬਸ ਉਹ ਪਲੇਟਾਂ ਨਾਲ ਹੀ ਸੈੱਟ ਆਉਣੀ ਹੁੰਦੀ ਆ, ਕਿਉਂਕਿ ਇਹਨਾਂ ਦਾ ਪੇਟ ਵਗੈਰਾ ਜਿਹੜਾ ਹੁੰਦਾ ਉਹ ਮਤਲਬ ਵਧਿਆ ਹੋਇਆ ਹੁੰਦਾ ਹਨਾ, ਇਸੇ ਕਰਕੇ ਇਹਨਾਂ ਦੀ ਫਿਟਿੰਗ ਜਿਹੜੀ ਹੁੰਦੀ ਆ ਉਹ ਪਲੇਟਾਂ ਨੇ ਹੀ ਸੈੱਟ ਕਰਨੀ ਹੁੰਦੀ ਆ, ਠੀਕ ਹੈ ਜੀ। ਤੇ ਇਹਨਾਂ ਦੀ ਕਮਰ ਤੋਂ ਫਿਟਿੰਗ ਹੈਗੀ ਹੈ ਜੀ ਸਾਢੇ ਚੌਵੀ ਇੰਚ, ਠੀਕ ਹੈ, ਤੇ ਸਵਾ ਬਾਰਾਂ ਤੇ ਨਿਸ਼ਾਨ ਲਗਾ ਲੂੰਗੀ ਮੈਂ। ਹੁਣ ਦੇਖੋ ਇਹਨਾਂ ਦੀ ਫਿਟਿੰਗ ਥੋੜੀ ਜਿਹੀ ਸਿੱਧੀ ਜਿਹੀ ਹੀ ਬਣ ਗਈ ਆ, ਜਦੋਂ ਇੱਥੇ ਪਲੇਟਾਂ ਪੈਣਗੀਆਂ ਫਿਰ ਇਹ ਵਾਲੀ ਸਿਲਾਈ ਜਿਹੜੀ ਹੈਗੀ ਉਹ ਅੰਦਰ ਨੂੰ ਚਲੀ ਜਾਊਗੀ। ਤੇ ਹੁਣ ਆਪਾਂ ਕੀ ਕਰਨਾ, ਮੋਢੇ ਦੀ ਆਪਾਂ ਜਿਹੜੀ ਹੈਗੀ ਆ ਉਹ ਕਾਟ ਪਾਉਣੀ ਆ ਆਹ ਵਾਲੇ ਨਿਸ਼ਾਨ ਤੋਂ, ਠੀਕ ਹੈ, ਜਿਹੜਾ ਸਾਢੇ ਛੇ ਵਾਲਾ ਨਿਸ਼ਾਨ ਲਗਾਇਆ ਆਪਾਂ ਨੇ। ਇੱਥੋਂ ਆਪਾਂ ਕਾਟ ਆਪਣੀ ਸੇਮ ਹੀ ਰੱਖਣੀ ਆ। ਹੁਣ ਦੇਖੋ ਆਪਣਾ ਤੀਰਾ ਵੀ ਵੱਧ ਗਿਆ, ਆਪਣਾ ਮੋਢਾ ਵੀ ਵੱਧ ਗਿਆ, ਕਾਟ ਜਿਹੜੀ ਹੈਗੀ ਉਹ ਆਪਾਂ ਸੇਮ ਹੀ ਰੱਖਣੀ ਆ, ਠੀਕ ਹੈ। ਕਿਉਂਕਿ ਇਹ ਨਾ ਤੁਸੀਂ ਸੋਚਿਆ ਕਰੋ ਵੀ ਕਾਟ ਇਹਦੇ ਵਿੱਚ ਵੀ ਆਪਾਂ ਇੰਨੀ ਪਾਤੀ ਆ ਤਾਂ ਫਿਰ ਆਪਣੇ ਖਿਚਾਅ ਪੈਣ ਲੱਗ ਜੂ। ਆਪਾਂ ਤੀਰਾ ਵੱਧ ਲੈ ਲਿਆ ਨਾ, ਉਹਦੇ ਵਿੱਚ ਤੀਰਾ ਵੱਧ ਲੈ ਲਿਆ ਤਾਂ ਇੱਥੋਂ ਵੀ ਵੱਧ ਹੋ ਗਿਆ, ਇਸੇ ਲਈ ਆਪਣੇ ਖਿੱਚ ਨਹੀਂ ਪੈਂਦੀ ਹੈਗੀ, ਬਿਲਕੁਲ ਵੀ ਸਹੀ ਆਊਗਾ ਇਹ। ਪੌਣੇ ਇੰਚ ਦੀ ਔਰ ਪੌਣੇ ਦੋ ਇੰਚ ਦੀ, ਠੀਕ ਹੈ ਜੀ। ਪੌਣੇ ਇੰਚ ਦੀ ਫਰੰਟ ਤੇ ਔਰ ਪੌਣੇ ਦੋ ਇੰਚ ਦੀ ਜਿਹੜੀ ਹੈਗੀ ਉਹ ਆਪਾਂ ਬੈਕ ਤੇ ਪਾਉਣੀ ਆ, ਠੀਕ ਆ। ਤੇ ਆਪਾਂ ਮੋਢੇ ਦਾ ਫਿਰ ਹਾਫ ਕਰ ਲੈਣਾ। ਦੇਖੋ ਇਹਨਾਂ ਦਾ ਮੋਢਾ ਸਾਢੇ ਸੱਤ ਸੀ ਨਾ, ਤੇ ਹੁਣ ਆਪਾਂ ਇਹਦਾ ਹਾਫ ਕਿੰਨਾ ਹੋ ਗਿਆ, ਪੌਣੇ ਚਾਰ, ਹਨਾ। ਤੇ ਇਦਾਂ ਹਾਫ ਕਰਕੇ ਮੋਢੇ ਦਾ ਨਿਸ਼ਾਨ ਲਗਾ ਲੈਣਾ। ਇੱਥੋਂ ਜਿਹੜਾ ਹੁੰਦੀ ਆ ਆਪਾਂ ਗੋਲਾਈ ਦੇਣੀ ਹੁੰਦੀ ਆ ਮੋਢੇ ਦੀ, ਠੀਕ ਆ। ਬਸ ਤੁਹਾਨੂੰ ਨਿਸ਼ਾਨ ਨੇ ਜਿਹੜੇ ਉਹ ਦਿਖਦੇ ਹੋਣ। ਤੇ ਇੱਥੋਂ ਆਪਾਂ ਮੋਢੇ ਦੀ ਗੋਲਾਈ ਦੇ ਲਾਂਗੇ, ਠੀਕ ਹੈ ਜੀ। ਤੇ ਹੁਣ ਦੇਖ ਲਓ ਉਸੇ ਹਿਸਾਬ ਨਾਲ ਹੀ ਆਪਾਂ ਕਾਟ ਪਾਈ ਆ, ਕੋਈ ਫਰਕ ਨਹੀਂ ਪਾਇਆ ਹੈਗਾ, ਬਸ ਤੀਰਾ ਵੱਧ ਲਿਆ ਔਰ ਮੋਢਾ ਵੱਧ ਲਿਆ, ਠੀਕ ਹੈ। ਤੇ ਹੁਣ ਆਪਾਂ ਇਹਨਾਂ ਦੇ ਪਲੇਟਾਂ ਦੇ ਨਿਸ਼ਾਨ ਲਗਾਵਾਂਗੇ।
ਤੇ ਪਹਿਲਾਂ ਉਸ ਤੋਂ ਪਹਿਲਾਂ ਆਪਾਂ ਇਹ ਨਿਸ਼ਾਨਾਂ ਨੂੰ ਸਿੱਧਾ ਕਰ ਲਵਾਂਗੇ। ਫਿਰ ਤੁਸੀਂ ਇੱਦਾਂ ਤਿੰਨ ਇੰਚ ਤੇ ਇੱਕ ਨਿਸ਼ਾਨ ਲਗਾ ਲੈਣਾ ਨੀਚੇ, ਇਹ ਨਿਸ਼ਾਨ ਨੂੰ ਆਪਾਂ ਨੇ ਸਿੱਧਾ ਕਰ ਲੈਣਾ, ਠੀਕ ਹੈ ਜੀ। ਦੇਖੋ ਜਦੋਂ ਆਪਾਂ ਸਿਲਾਈ ਭਰਨੀ ਆ ਉਦੋਂ ਆਪਾਂ ਇੱਥੋਂ ਹੀ ਭਰਨੀ ਆ, ਪਰ ਆਪਾਂ ਨਿਸ਼ਾਨ ਜਿਹੜਾ ਹੈਗਾ ਉਹ ਪਹਿਲਾਂ ਇੱਥੋਂ ਲਾਉਣਾ, ਠੀਕ ਆ, ਕਿਉਂਕਿ ਇਹਦੇ ਨਾਲ ਜੇ ਆਪਾਂ ਇੱਦਾਂ ਸਿੱਧਾ ਨਿਸ਼ਾਨ ਲਗਾ ਦਾਂਗੇ ਨਾ, ਮੈਂ ਤੁਹਾਨੂੰ ਦਿਖਾਉਣੀ ਆ ਲਾ ਕੇ ਨਿਸ਼ਾਨ। ਪਹਿਲਾਂ ਆਪਾਂ ਇਹਦੇ ਨਿਸ਼ਾਨ ਲਗਾ ਲੈਣਾ ਸਿੱਧੇ ਕਰਕੇ, ਠੀਕ ਹੈ। ਜੇ ਹੁਣ ਦੇਖੋ ਮੈਂ ਇਹਦਾ ਇੱਥੋਂ ਨਿਸ਼ਾਨ ਲਗਾ ਦੂੰਗੀ ਨਾ, ਆਹ ਕੱਪੜਾ ਵਿੱਚ ਆ ਜਾਊਗਾ ਸਿਲਾਈ ਦੇ, ਫਿਰ ਜਿਹੜੀ ਫਿਟਿੰਗ ਹੁੰਦੀ ਆ ਉਹ ਦਬਣ ਲੱਗ ਜਾਂਦੀ ਹੈ। ਜੇ ਆਪਾਂ ਇੱਥੋਂ ਸਿੱਧਾ ਵੀ ਲਗਾ ਦਾਂਗੇ ਤੇ ਨਾਲ ਮੋਢੇ ਦੇ ਵਿੱਚ ਇੱਥੇ ਝੋਲ ਆਊਗਾ, ਫਿਰ ਆਪਣੇ ਆਹ ਜਿਹੜਾ ਕੱਪੜਾ ਹੈਗਾ ਵੱਧ ਕੇ ਇੱਥੇ ਤਕੋਨਾ ਜਿਹਾ ਹੋ ਜਾਊਗਾ, ਉਹਦੇ ਨਾਲ ਕੀ ਹੁੰਦਾ ਝੋਲ ਆਊਗਾ ਫਿਰ ਆਪਣੇ ਕੱਪੜੇ ਦੇ ਵਿੱਚ, ਠੀਕ ਹੈ। ਹੁਣ ਆਪਣੀ ਫਿਟਿੰਗ ਤਾਂ ਦੇਖੋ ਆਪਾਂ ਇੱਥੋਂ ਦੇ ਲਈ ਤਾਂ ਆਪਣੀ ਫਿਟਿੰਗ ਵੀ ਵੱਧ ਗਈ ਤੇ ਇਹਨੂੰ ਆਪਾਂ ਅੱਧਾ ਇੰਚ ਘਟਾ ਦਾਂਗੇ ਐ ਟੇਢਾ ਕਰਕੇ, ਠੀਕ ਹੈ। ਹੁਣ ਇਹਨਾਂ ਦੀ ਸਾਢੇ ਤੇਈ ਤੇ ਨਿਸ਼ਾਨ ਲਗਾਇਆ ਸੀ ਮੈਂ, ਔਰ ਹੁਣ ਇਹਨਾਂ ਦੀ ਤੇਈ ਤੇ ਆ ਗਈ ਆ ਫਿਟਿੰਗ, ਠੀਕ ਹੈ। ਹੁਣ ਦੇਖੋ ਨਾ ਆਪਣੀ ਫਿਟਿੰਗ ਘਟੀ ਬਿਲਕੁਲ ਵੀ, ਪਰ ਆਪਣਾ ਇਹ ਕੱਪੜਾ ਜ਼ਰੂਰ ਘਟ ਗਿਆ ਕਿਉਂਕਿ ਇਹਦੇ ਵਿੱਚ ਝੋਲ ਆਉਣਾ ਹੀ ਆਉਣਾ ਹੁੰਦਾ ਜੇ ਆਪਾਂ ਇਹਨੂੰ ਘੱਟ ਨਹੀਂ ਕਰਾਂਗੇ, ਠੀਕ ਹੈ। ਤੇ ਇਦਾਂ ਤੁਸੀਂ ਇਹਦਾ ਨਿਸ਼ਾਨ ਲਗਾ ਲੈਣਾ, ਠੀਕ ਹੈ। ਤੇ ਹੁਣ ਇਹਦੇ ਪਲੇਟਾਂ ਦੇ ਨਿਸ਼ਾਨ ਜਿਹੜੇ ਹੈਗੇ ਨੇ ਉਹ ਆਪਾਂ ਸਾਢੇ ਬਾਰਾਂ ਇੰਚ ਤੇ ਲਗਾਵਾਂਗੇ, ਠੀਕ ਹੈ ਜੀ। ਮੂਹਰਲੇ ਪੱਲੇ ਦਾ ਮੈਂ ਨੀਵਾਂ ਕਰਕੇ ਰੱਖਿਆ, ਇਸ ਲਈ ਮੈਂ ਇਹਦਾ ਨਿਸ਼ਾਨ ਵੀ ਜਿਹੜਾ ਹੈਗਾ ਉਹ ਆ ਨੀਵੇਂ ਤੋਂ ਹੀ ਲਗਾਉਂਗੀ, ਠੀਕ ਹੈ। ਜਦੋਂ ਤੁਸੀਂ ਪਲੇਟਾਂ ਦੇ ਨਿਸ਼ਾਨ ਲਗਾਉਣੇ ਨੇ ਨਾ, ਜਿੰਨਾ ਤੁਸੀਂ ਕਾਟ ਪਾਉਣੀ ਆ ਫਿਰ ਉਹ ਤੁਸੀਂ ਕੱਢ ਦਿਓ ਵਿੱਚੋਂ, ਫਿਰ ਤੁਸੀਂ ਨਿਸ਼ਾਨ ਲਗਾਓ। ਹੁਣ ਮੈਂ ਪਹਿਲਾਂ ਹੀ ਡਾਊਨ ਕਰਕੇ ਰੱਖ ਲਿਆ ਸੀ ਪੱਲਾ, ਇਸੇ ਲਈ ਮੈਂ ਨਿਸ਼ਾਨ ਜਿਹੜੇ ਹੈਗੇ ਨੇ ਪਲੇਟਾਂ ਦੇ ਉਹ ਇੱਥੋਂ ਹੀ ਲਗਾਉਂਗੀ, ਠੀਕ ਹੈ, ਸਾਢੇ ਬਾਰਾਂ ਤੇ, ਕਿਉਂਕਿ ਉਹ ਤਾਂ ਕੱਪੜਾ ਨਿਕਲ ਹੀ ਗਿਆ ਆਪਣਾ, ਸਿਲਾਈ ਤਾਂ ਹੁਣ ਇੱਥੋਂ ਭਰੀ ਜਾਣੀ ਆ ਨਾ ਆਪਣੀ, ਅੱਧਾ ਇੰਚ ਇਹ ਚਲਾ ਜਾਊਗਾ ਇੱਥੋਂ ਆਪਣਾ ਕੱਪੜਾ ਜਿਹੜਾ ਹੈਗਾ, ਫਿਰ ਬਾਰਾਂ ਤੇ ਹੀ ਆ ਜਾਊਗੀ ਆਪਣੀ ਪਲੇਟ ਜਿਹੜੀ ਹੈਗੀ ਆ ਉਹ। ਤੇ ਇੱਥੋਂ ਸਾਢੇ ਬਾਰਾਂ ਤੇ ਨਿਸ਼ਾਨ ਲਗਾਉਂਗੀ ਮੈਂ, ਠੀਕ ਹੈ। ਤੇ ਪਲੇਟ ਜਿਹੜੀ ਹੈਗੀ ਆ ਉਹ ਸਾਢੇ ਸੱਤ ਇੰਚ ਲੰਬੀ, ਠੀਕ ਹੈ ਜੀ। ਤੇ ਇਧਰੋਂ ਆਪਾਂ ਲੈ ਲੈਣਾ ਚਾਰ, ਠੀਕ ਆ। ਕ੍ਰੋਸ ਦੇ ਨਿਸ਼ਾਨ ਤੁਸੀਂ ਜ਼ਰੂਰ ਮਾਰ ਲਿਆ ਕਰੋ, ਫਿਰ ਪਲੇਟ ਪਾਉਣ ਲੱਗੇ ਨਾ ਜਦੋਂ ਆਪਾਂ ਪਲੇਟ ਚੱਕਦੇ ਹਾਂ ਸੌਖਾ ਹੋ ਜਾਂਦਾ। ਤੇ ਇੱਥੋਂ ਵੀ ਲਾ ਲੈਣਾ ਆਪਾਂ ਚਾਰ ਇੰਚ ਤੇ, ਤੇ ਇਹ ਪਲੇਟਾਂ ਨੂੰ ਆਪਾਂ ਐਂ ਕਰ ਦੇਣਾ। ਹੁਣ ਆਪਣਾ ਇਹ ਨਿਸ਼ਾਨ ਲੱਗ ਗਿਆ ਤੇ ਹੁਣ ਆਪਾਂ ਸਾਈਡ ਵਾਲੀਆਂ ਪਲੇਟਾਂ ਦੇ ਜਿਹੜਾ ਉਹਨਾਂ ਦਾ ਨਿਸ਼ਾਨ ਲਗਾਵਾਂਗੇ, ਠੀਕ ਹੈ। ਤੇ ਇੱਥੋਂ ਆਪਾਂ ਲਗਾ ਲਾਂਗੇ ਦੋ ਇੰਚ ਤੇ, ਕਿਉਂਕਿ ਇਹਨਾਂ ਦਾ ਨਾਪ ਜਿਹੜਾ ਹੈਗਾ ਉਹ ਥੋੜਾ ਜਿਹਾ ਵੱਡਾ ਹੈਗਾ, ਇਸੇ ਲਈ ਆਪਾਂ ਇੱਥੋਂ ਦੋ ਇੰਚ ਤੇ ਨਿਸ਼ਾਨ ਲਗਾਵਾਂਗੇ, ਠੀਕ ਹੈ ਜੀ। ਤੇ ਇੱਥੋਂ ਜਿਹੜਾ ਪਲੇਟਾਂ ਨੇ ਜਿਹੜੀਆਂ ਇਹ ਇਹ ਆਪਾਂ ਇੱਥੋਂ ਲਗਾਵਾਂਗੇ, ਇਹਨਾਂ ਦਾ ਸੈਂਟਰ ਕਰ ਲਾਂਗੇ ਪਲੇਟਾਂ ਦਾ, ਆਹ ਵਾਲੀ ਪਲੇਟ ਦਾ ਔਰ ਆਹ ਵਾਲੀ ਪਲੇਟ ਦਾ, ਠੀਕ ਹੈ। ਇੱਥੋਂ ਆਪਾਂ ਸੈਂਟਰ ਕਰ ਲਾਂਗੇ ਤੇ ਉੱਪਰ ਆਪਾਂ ਦੋ ਇੰਚ ਤੇ ਇੱਕ ਨਿਸ਼ਾਨ ਲਗਾਵਾਂਗੇ, ਠੀਕ ਹੈ। ਹੁਣ ਦੋ ਇੰਚ ਤੇ ਆਹ ਹੋ ਗਿਆ ਔਰ ਦੋ ਇੰਚ ਤੇ ਆਹ ਹੋ ਗਿਆ, ਠੀਕ ਹੈ। ਤੇ ਆਪਾਂ ਇੱਥੋਂ ਆਹ ਵਾਲੀ ਪਲੇਟ ਨੂੰ ਇੱਥੋਂ ਮੋਢੇ ਨਾਲ ਮਿਲਾ ਦਾਂਗੇ, ਠੀਕ ਹੈ। ਤੇ ਜਿਹੜੀ ਆਹ ਵਾਲੀ ਪਲੇਟ ਹੈਗੀ ਆ ਇਹ ਆਪਣੀ ਇੱਥੋਂ ਜਾਊਗੀ ਟੇਢੀ, ਠੀਕ ਹੈ।
ਹੁਣ ਦੇਖੋ ਇਹਦੇ ਵਿੱਚ ਫਰਕ ਕੀ ਪੈ ਗਿਆ। ਅੱਗੇ ਆਪਣਾ ਜਿਹੜੀ ਆਹ ਵਾਲੀ ਪਲੇਟ ਹੁੰਦੀ ਆ, ਇੱਥੇ ਆਉਂਦਾ ਹੁੰਦਾ ਉਹਦਾ ਨਿਸ਼ਾਨ, ਠੀਕ ਆ। ਹੁਣ ਜਿਹੜੀ ਇਹਨਾਂ ਦੀ ਫਿਟਿੰਗ ਹੈਗੀ ਆ ਉਹ ਵੀ ਨੀਚੇ ਚਲੀ ਗਈ ਆ ਔਰ ਇਹਨਾਂ ਦਾ ਬ੍ਰੈਸਟ ਦਾ ਜਿਹੜਾ ਸਾਈਜ਼ ਆ ਉਹ ਵੀ ਮਤਲਬ ਜ਼ਿਆਦਾ ਹੈਗਾ, ਇਸ ਲਈ ਜਿਹੜਾ ਆਪਣਾ ਇਹ ਨਿਸ਼ਾਨ ਹੈਗਾ ਨਾ, ਇਹ ਆਪਾਂ ਇੱਥੋਂ ਲਾਉਣਾ ਸਿੱਧਾ ਕਰਕੇ, ਠੀਕ ਹੈ ਜੀ। ਇਹ ਹੁਣ ਮਤਲਬ ਪਲੇਟ ਜਿਹੜੀ ਹੈਗੀ ਆ, ਜੇ ਆਪਾਂ ਇੱਥੋਂ ਪਾ ਦਾਂਗੇ ਨਾ, ਜੇ ਆਪਾਂ ਇੱਥੋਂ ਲਾ ਦਾਂਗੇ ਪਲੇਟ ਦਾ ਨਿਸ਼ਾਨ, ਤਾਂ ਕੀ ਹੁੰਦਾ ਉਹਨਾਂ ਦੇ ਨਾ ਫਿਰ ਉੱਪਰ ਨੂੰ ਚੜ੍ਹਨ ਲੱਗ ਜੂਗੀ ਪਲੇਟ, ਮਤਲਬ ਉਹਨਾਂ ਦੀ ਬ੍ਰੈਸਟ ਤੋਂ ਉੱਪਰ ਚਲੀ ਜਾਣੀ ਆ ਇਹ ਪਲੇਟ। ਇਸ ਲਈ ਆਪਾਂ ਇਹਦਾ ਨੀਚੇ ਕਰਕੇ ਨਿਸ਼ਾਨ ਲਗਾਉਣਾ ਤੇ ਵੱਡੇ ਸਾਈਜ਼ ਦੇ ਵਿੱਚ ਨਾ ਇਹੀ ਫਰਕ ਪੈ ਜਾਂਦਾ ਹੁੰਦਾ ਕਟਿੰਗ ਦਾ, ਠੀਕ ਹੈ ਜੀ। ਤੇ ਤੁਸੀਂ ਇੱਦਾਂ ਇਹਦੀ ਜਿਹੜੀ ਪਲੇਟ ਹੈਗੀ ਆ ਉਹ ਇੱਦਾਂ ਕਰਕੇ ਨਿਸ਼ਾਨ ਲਗਾਉਣਾ। ਪਲੇਟ ਜਿਹੜੀ ਹੈਗੀ ਆ ਉਹ ਬਿਲਕੁਲ ਇਹਨਾਂ ਦੇ ਸਹੀ ਆਊਗੀ, ਕਿਉਂਕਿ ਇਹਨਾਂ ਦੀ ਹਾਈਟ ਜਿਹੜੀ ਹੈਗੀ ਆ ਉਹ ਵੀ ਥੋੜ੍ਹੀ ਜਿਹੀ ਜ਼ਿਆਦਾ ਹੈਗੀ ਆ। ਜੇ ਤੁਹਾਡੇ ਕਸਟਮਰ ਦੀ ਮਤਲਬ ਬ੍ਰੈਸਟ ਤੋਂ ਫਿਟਿੰਗ ਇੰਨੀ ਹੀ ਆ ਜਾਂ ਤੁਹਾਡੀ ਵੀ ਬ੍ਰੈਸਟ ਤੋਂ ਫਿਟਿੰਗ ਇੰਨੀ ਹੀ ਆ, ਪਰ ਤੁਹਾਡੀ ਹਾਈਟ ਥੋੜ੍ਹੀ ਜਿਹੀ ਛੋਟੀ ਆ, ਤਾਂ ਤੁਸੀਂ ਬਾਰਾਂ ਇੰਚ ਤੇ ਵੀ ਲਗਾ ਸਕਦੇ ਹੋ, ਠੀਕ ਆ, ਪਲੇਟਾਂ ਦਾ ਨਿਸ਼ਾਨ। ਹੁਣ ਇਹਨਾਂ ਦੀ ਹਾਈਟ ਜਿਹੜੀ ਹੈਗੀ ਉਹ ਥੋੜ੍ਹੀ ਜਿਹੀ ਜ਼ਿਆਦਾ, ਇਸ ਲਈ ਮੈਂ ਇਹਨਾਂ ਦਾ ਸਾਢੇ ਬਾਰਾਂ ਤੇ ਲਗਾਇਆ, ਉੱਦਾਂ ਤੁਸੀਂ ਬਾਰਾਂ ਇੰਚ ਤੇ ਵੀ ਪਾ ਸਕਦੇ ਹੋ, ਠੀਕ ਹੈ। ਪਲੇਟ ਫਿਰ ਆਪਣੇ ਇੱਥੋਂ ਲੱਗ ਜਾਣਗੇ ਨਿਸ਼ਾਨ ਇਹ, ਠੀਕ ਹੈ। ਤੇ ਇਹ ਹੋ ਗਏ ਆਪਣੇ ਪਲੇਟਾਂ ਦੇ ਨਿਸ਼ਾਨ, ਤੇ ਤੁਹਾਨੂੰ ਬਸ ਦਿਖਦਾ ਹੋਵੇ ਵੀਡੀਓ ਦੇ ਵਿੱਚ। ਤੇ ਹੁਣ ਆਪਾਂ ਇਹਦੀ ਕਟਿੰਗ ਕਰ ਲਵਾਂਗੇ। ਕਈਆਂ ਨੂੰ ਨਾ ਕਨਫਿਊਜ਼ਨ ਹੋ ਜਾਂਦੀ ਹੈ ਵੀ ਦੋ ਪੱਲੇ ਰੱਖੇ ਹੋਇਆ ਕਿਵੇਂ ਕਾਟ ਪਾਉਣੀ ਆ। ਪਹਿਲਾਂ ਤੁਸੀਂ ਇਹ ਬਾਹਰ ਵਾਲੀ ਕਾਟ ਜਿਹੜੀ ਹੈਗੀ ਉਹ ਕੱਟ ਲਿਆ ਕਰੋ, ਇਹ ਆਪਣੀ ਪਿਛਲੇ ਮੋਢੇ ਦੀ ਹੈ, ਠੀਕ ਹੈ ਜੀ। ਤੇ ਇਹ ਤੁਸੀਂ ਕੱਟ ਜ਼ਰੂਰ ਲਾ ਲੈਣੇ ਨੇ। ਪਹਿਲਾਂ ਆਪਾਂ ਮੂਹਰਲੇ ਪੱਲੇ ਦੀ ਜਿਹੜੀ ਹੈਗੀ ਆ ਕਾਟ ਪਾ ਲੈਣੀ ਆ। ਤੁਸੀਂ ਨਾ ਇੱਦਾਂ ਪੱਲਾ ਚੱਕ ਕੇ ਪਾਉਣੀ ਆ ਇਹਦੀ ਕਾਟ, ਨਹੀਂ ਤਾਂ ਤੁਹਾਡਾ ਨੀਚੇ ਵਾਲਾ ਪੱਲਾ ਕੱਟ ਹੋ ਸਕਦਾ ਭੁਲੇਖੇ ਨਾਲ। ਜਾਂ ਤੁਸੀਂ ਇਹਨੂੰ ਕੱਢ ਹੀ ਦਿਆ ਕਰੋ ਇੱਦਾਂ ਵਿੱਚੋਂ, ਜਾਂ ਇਹਨੂੰ ਕੱਢ ਦਿਓ ਵਿੱਚੋਂ, ਫੇਰ ਕਾਟ ਪਾ ਲਓ, ਠੀਕ ਹੈ। ਠੀਕ ਹੈ, ਤੇ ਇੱਥੇ ਕੱਟ ਜ਼ਰੂਰ ਲਗਾ ਲਿਆ ਕਰੋ ਤੁਸੀਂ। ਤੇ ਜਦੋਂ ਤੁਸੀਂ ਇਹਦੀ ਪਲੇਟ ਚੱਕਣੀ ਆ ਨਾ, ਇੱਦਾਂ ਕਰਕੇ ਪਾਉਣੀ ਆ, ਬਿਲਕੁਲ ਮਾੜਾ ਜਿਹਾ ਹੀ ਕੱਪੜਾ ਦੇਣਾ ਇਹਦੇ ਵਿੱਚੋਂ। ਇੱਥੋਂ ਆ ਕੇ ਤੁਸੀਂ ਥੋੜ੍ਹਾ ਜ਼ਿਆਦਾ ਦੇ ਲਿਆ ਕਰੋ, ਵਿਚਾਲੋਂ ਜੇ ਆ ਕੇ ਵਿਚਾਲਾ ਜ਼ਿਆਦਾ ਦੇ ਲਿਆ ਕਰੋ, ਪਰ ਇੱਥੋਂ ਤੁਸੀਂ ਬਿਲਕੁਲ ਥੋੜ੍ਹਾ ਜਿਹਾ ਹੀ ਕੱਪੜਾ ਦੇਣਾ ਹੁੰਦਾ ਵਿੱਚ, ਠੀਕ ਹੈ, ਪਲੇਟ ਦਾ। ਤੇ ਹੁਣ ਇਹਦੇ ਪਲੇਟਾਂ ਦੇ ਜਿਹੜੇ ਨਿਸ਼ਾਨ ਨੇ, ਜਾਂ ਤਾਂ ਤੁਸੀਂ ਇੱਦਾਂ ਕੋਈ ਤਿੱਖੀ ਚੀਜ਼ ਲੈ ਲਓ, ਐਂ ਕਰਕੇ ਇਹ ਐਂ ਕਰਕੇ ਇਹਦੇ ਇੱਧਰਲੇ ਪਾਸੇ ਨਿਸ਼ਾਨ ਆ ਜਾਣਗੇ, ਠੀਕ ਹੈ। ਇਹ ਕੋਈ ਤਿੱਖੀ ਚੀਜ਼ ਪਲੇਟ ਦੇ ਵਿੱਚ ਇੱਦਾਂ ਚੁਭੋ ਕੇ ਤੇ ਦੂਜੇ ਪਾਸੇ ਫਿਰ ਉਹ ਨਿਸ਼ਾਨ ਲਗਾ ਦਿਓ, ਠੀਕ ਹੈ ਜੀ। ਜਾਂ ਫਿਰ ਤੁਸੀਂ ਪੱਲਾ ਝਾੜ ਕੇ ਵੀ ਲਾ ਸਕਦੇ ਹੋ, ਇਹਦੇ ਝੜਨਾ ਨਹੀਂ ਹੈਗਾ। ਹੁਣ ਪੱਲਾ ਮੈਂ ਇੱਦਾਂ ਹੀ ਲਗਾ ਲੈਣੇ ਨੇ ਇਹਦੇ ਨਿਸ਼ਾਨ।
ਕਿਉਂਕਿ ਨਾ ਕਟਿੰਗ ਰੋਜ਼ ਕਰਦੇ ਰਹਿੰਦੇ ਆ, ਬਸ ਹਿਸਾਬ ਆ ਜਾਂਦਾ ਫਿਰ। ਠੀਕ ਹੈ ਜੀ। ਤੇ ਦੇਖੋ ਹੁਣ ਆਪਣੇ ਜਿਹੜੇ ਇਹ ਨਿਸ਼ਾਨ ਨੇ, ਇਹਨਾਂ ਨੂੰ ਆਪਾਂ ਐਂ ਸਿੱਧਾ ਕਰ ਦੇਣਾ। ਠੀਕ ਹੈ, ਇਹ ਲੱਗ ਗਏ ਆਪਣੇ ਪਲੇਟਾਂ ਦੇ ਨਿਸ਼ਾਨ। ਤੇ ਹੁਣ ਮੈਂ ਤੁਹਾਨੂੰ ਬਾਂਹ ਦਾ ਦੱਸਦੀ ਹਾਂ। ਦੇਖੋ ਜਿਹੜੇ ਇਹਦੀ ਬਾਂਹ ਹੈਗੀ ਆ ਨਾ, ਉਹ ਇੰਨਾ ਕੁ ਮੋਢਾ ਨਿਕਲਿਆ ਹਨਾ ਬਿਲਕੁਲ, ਤੇ ਇਹਨਾਂ ਦੀ ਬਾਂਹ ਦੇ ਦੋਨੇ ਪਾਸੇ ਜੋੜ ਪਊਗਾ। ਹੁਣ ਮੈਂ ਤੁਹਾਨੂੰ ਜੋੜ ਲਾਉਣਾ ਦੱਸਦੀ ਹਾਂ ਵੀ ਆਪਾਂ ਜੋੜ ਕਿਵੇਂ ਲਾਉਣਾ ਹੁੰਦਾ ਬਾਂਹ ਦੇ ਵਿੱਚ। ਦੇਖੋ ਹੁਣ ਜਿਵੇਂ ਇੰਨਾ ਕੁ ਕੱਪੜਾ ਬਚਿਆ ਹਨਾ, ਤੁਸੀਂ ਪਹਿਲਾਂ ਬਸ ਪੱਲੇ ਦੋਨੋਂ ਏਦਾਂ ਸਿੱਧੇ ਨਾਲ ਸਿੱਧਾ ਮਿਲਾ ਲਓ ਜਾਂ ਪੁੱਠੇ ਨਾਲ ਪੁੱਠਾ ਮਿਲਾ ਲਓ, ਫਿਰ ਤੁਹਾਡੀ ਕਾਟ ਜਿਹੜੀ ਹੈਗੀ ਉਹ ਬਿਲਕੁਲ ਸਹੀ ਪੈਂਦੀ ਹੁੰਦੀ ਆ। ਹੁਣ ਦੇਖੋ ਇਹ ਇੰਨਾ ਕੁ ਮੋਢਾ ਨਿਕਲਿਆ, ਆਪਾਂ ਕੀ ਕਰਨਾ, ਜਿਹੜਾ ਆਹ ਪੱਲਾ ਹੈਗਾ ਹਨਾ, ਇਹਦੇ ਵਿੱਚੋਂ ਪੀਸ ਕੱਢਣੇ ਨੇ ਤੇ ਇਹਨੂੰ ਏਦਾਂ ਰੱਖ ਕੇ ਇਹਦੇ ਜੋੜ ਲਾਉਣਾ ਇੱਥੇ, ਠੀਕ ਆ। ਇੱਕ ਆਪਣਾ ਜੋੜ ਇੱਧਰਲੇ ਵਾਲੇ ਪਾਸੇ ਲੱਗੂਗਾ, ਇੱਕ ਆਪਣਾ ਇੱਧਰ ਵਾਲੇ ਪਾਸੇ ਲੱਗੂਗਾ, ਠੀਕ ਆ। ਦੋਨੇ ਆਪਣੇ ਜੋੜ ਨੇ ਜਿਹੜੇ ਉਹ ਬਰਾਬਰ ਬਰਾਬਰ ਲੱਗਣਗੇ, ਕਿਉਂਕਿ ਵੱਡੇ ਸਾਈਜ਼ ਦੇ ਵਿੱਚ ਨਾ ਫਿਰ ਇਹ ਮਜਬੂਰੀ ਹੁੰਦੀ ਆ ਆਪਣੀ ਵੀ ਆਪਾਂ ਨੂੰ ਦੋਨੇ ਵਾਲੇ ਪਾਸੇ ਜੋੜ ਲਾਉਣਾ ਹੀ ਪੈਂਦਾ ਹੁੰਦਾ, ਠੀਕ ਹੈ ਜੀ। ਤੇ ਤੁਸੀਂ ਏਦਾਂ ਜੋੜ ਲਾ ਲੈਣਾ ਬਾਂਹ ਦੇ ਵਿੱਚ, ਇੱਕ ਮੂਹਰਲੇ ਪੱਲੇ 'ਚ ਪਾ ਲਓ ਔਰ ਇੱਕ ਪਿਛਲੇ ਪੱਲੇ ਵਿੱਚ। ਬਸ ਤੁਸੀਂ ਇਹ ਜਿਹੜੇ ਡਿਜ਼ਾਈਨ ਨੇ ਉਹਨਾਂ ਦਾ ਧਿਆਨ ਨਾਲ ਜੋੜ ਪਾਉਣਾ ਵੀ ਜਿਹੜੇ ਤੁਹਾਡਾ ਡਿਜ਼ਾਈਨ ਆ ਉਹ ਇਹ ਨਾ ਹੋਵੇ ਵੀ ਇੱਕ ਦਾ ਮੂੰਹ ਉੱਪਰ ਵਾਲੇ ਪਾਸੇ ਹੋ ਜੇ, ਇੱਕ ਦਾ ਨੀਚੇ ਵਾਲੇ ਪਾਸੇ ਹੋ ਜੇ, ਠੀਕ ਹੈ। ਤੇ ਏਦਾਂ ਮੈਂ ਜੋੜ ਕੇ ਪੱਲੇ ਚਲੋ ਤੁਹਾਨੂੰ ਕਾਟ ਪਾਉਣੀ ਦੱਸ ਦਿੰਦੀ ਹਾਂ ਮੋਢੇ ਦੀ, ਠੀਕ ਹੈ। ਹੁਣ ਦੇਖੋ ਆਪਾਂ ਇਹਨਾਂ ਦਾ ਮੋਢਾ ਨਾਪ ਲਵਾਂਗੇ ਕਿੰਨਾ ਬਣਦਾ। ਬਾਂਹ ਦਾ ਮੋਢਾ ਅੱਧਾ ਇੰਚ ਆਪਾਂ ਛੱਡ ਦੇਣਾ ਉੱਪਰੋਂ, ਫਿਰ ਇਹਨਾਂ ਦਾ ਘੁਮਾ ਕੇ ਮੋਢਾ ਨਾਪਣਾ ਆਪਾਂ ਏਦਾਂ ਸਾਢੇ ਦਸ, ਠੀਕ ਹੈ। ਘੁਮਾ ਕੇ ਇਹਨਾਂ ਦਾ ਮੋਢਾ ਬਣਦਾ ਜੀ ਸਾਢੇ ਦਸ ਇੰਚ, ਤੇ ਆਪਾਂ ਸਾਢੇ ਦਸ ਇੰਚ ਤੇ ਹੀ ਮੋਢਾ ਕਟਿੰਗ ਕਰਾਂਗੇ। ਤੇ ਇੱਥੋਂ ਆਪਾਂ ਲੈ ਲਾਂਗੇ ਪਹਿਲਾਂ ਦਸ ਇੰਚ, ਠੀਕ ਹੈ, ਕਿਉਂਕਿ ਵੱਡੇ ਨਾਪ ਦੇ ਵਿੱਚ ਇੰਨਾ ਮੋਢਾ ਆਊਗਾ, ਗੋਲਾਈ ਦੇ ਵਿੱਚ, ਗੋਲਾਈ ਦੇ ਵਿੱਚ ਆਊਗਾ, ਮਤਲਬ ਉੱਦਾਂ ਤਾਂ ਆਪਾਂ ਇਹਨਾਂ ਦਾ ਸਾਢੇ ਸੱਤ ਕੱਟਿਆ ਨਾ, ਇੱਥੋਂ ਤਿੰਨ ਇੰਚ ਦਾ ਨਿਸ਼ਾਨ ਲਗਾ ਲੈਣਾ ਆਪਾਂ ਨੇ, ਤੇ ਇੱਥੋਂ ਆਪਣਾ ਆ ਗਿਆ ਸਾਢੇ ਦਸ, ਠੀਕ ਹੈ। ਤਿਕੋਣਾ ਕਰਕੇ ਆਪਣਾ ਸਾਢੇ ਦਸ ਹੀ ਆ ਗਿਆ। ਤੇ ਹਜੇ ਮੈਂ ਇਹਦਾ ਜੋੜ ਲਾਉਣਾ, ਮੈਂ ਤੁਹਾਨੂੰ ਸਿਰਫ ਨਿਸ਼ਾਨੀਆਂ ਲਾਉਣੀਆਂ ਦੱਸ ਦਿੰਦੀ ਹਾਂ। ਤੇ ਜਿਹੜੀ ਮੋਢੇ ਦੀ ਗੋਲਾਈ ਹੈਗੀ ਉਹ ਆਪਾਂ ਇੱਥੋਂ ਪੌਣੇ ਇੱਕ ਇੰਚ ਦਾ ਨਿਸ਼ਾਨ ਲਗਾ ਲੈਣਾ ਹੁੰਦਾ ਹਾਫ ਕਰਕੇ, ਤੇ ਮੋਢੇ ਦੀ ਜਿਹੜੀ ਇੱਥੋਂ ਗੋਲਾਈ ਦੇਣੀ ਆਪਾਂ, ਠੀਕ ਹੈ। ਆਹ ਗੋਲਾਈ ਥੋੜ੍ਹੀ ਜਿਹੀ ਇੱਥੋਂ ਅੰਦਰ ਨੂੰ ਕਰ ਦਿਆ ਕਰੋ ਫਿਰ ਨਾ, ਨਹੀਂ ਤਾਂ ਫਿਰ ਗੁਬਾਰਾ ਜਿਹਾ ਬਣਨ ਲੱਗ ਜਾਂਦਾ ਇੱਥੇ। ਇੱਥੋਂ ਆਪਾਂ ਜਿਹੜੀ ਗੋਲਾਈ ਹੈਗੀ ਆ ਅੰਦਰ ਜਿਹੇ ਨੂੰ ਕਰ ਦੇਣੀ ਆ, ਠੀਕ ਹੈ। ਤੇ ਇੱਥੋਂ ਜਿੰਨੀ ਵੀ ਆਪਣੀ ਬਾਂਹ ਹੈਗੀ ਆ ਪੌਂਚਾ ਰੱਖ ਲਓ ਆਪਾਂ, ਜਿਵੇਂ ਹੁਣ ਮੈਂ ਸਾਢੇ ਛੇ ਤੇ ਇਹਨਾਂ ਦਾ ਨਿਸ਼ਾਨ ਲਗਾ ਲਿਆ, ਇਹਨਾਂ ਨੂੰ ਥੋੜ੍ਹੀ ਖੁੱਲ੍ਹੀ ਚਾਹੀਦੀ ਹੈ ਬਾਂਹ, ਤੇ ਫਿਰ ਇੱਥੋਂ ਆਪਾਂ ਐਂ ਮਿਲਾ ਦੇਣਾ, ਠੀਕ ਹੈ।
ਠੀਕ ਹੈ ਜੀ। ਤੇ ਮਾਰਜਨ ਦਾ ਤੁਸੀਂ ਰੱਖ ਲਓ ਤੇ ਜਿੰਨੀ ਲੰਬੀ ਤੁਸੀਂ ਬਾਂਹ ਲੈਣੀ ਆ ਉਹਦਾ ਨਿਸ਼ਾਨ ਲਗਾ ਲਓ। ਜਿਵੇਂ ਹੁਣ ਸਰਦੀਆਂ ਵਾਲਾ ਸੂਟ ਆ ਤਾਂ ਮੈਂ ਇਹਨਾਂ ਦੀ ਵੀਹ ਇੰਚ ਰੱਖੂੰਗੀ, ਠੀਕ ਹੈ। ਤੇ ਇਹ ਆਪਣਾ ਦੇਖੋ ਮਾਰਜਨ ਦਾ ਹੋ ਗਿਆ ਮੂਹਰੇ, ਹਨਾ, ਇੱਥੋਂ ਆਪਣੀ ਬਾਂਹ ਹੋ ਗਈ ਤੇ ਇੱਥੋਂ ਤੁਸੀਂ ਇਹਦੀ ਕਟਿੰਗ ਕਰ ਲਓ, ਠੀਕ ਹੈ ਜੀ। ਤੇ ਜਿਹੜਾ ਆਪਣਾ ਅੰਦਰ ਵਾਲਾ ਨਿਸ਼ਾਨ ਹੈਗਾ ਉੱਥੋਂ ਆਪਾਂ ਮੂਹਰਲੇ ਪੱਲਿਆਂ ਦੀ ਕਾਟ ਪਾਉਣੀ ਹੁੰਦੀ ਆ। ਤੁਸੀਂ ਬਸ ਦੋਨੋਂ ਪੱਲੇ ਚੱਕ ਕੇ ਇਦਾਂ ਜਿੱਥੇ ਇੱਥੇ ਆ ਨਿਸ਼ਾਨ ਲੱਗੇ ਨੇ ਉਹਦੀ ਐਂ ਟੇਢੀ ਜਿਹੀ ਕਰਕੇ ਕਾਟ ਪਾ ਦਿਓ ਤਕੋਨੀ ਕਰਕੇ, ਠੀਕ ਹੈ ਜੀ। ਤੇ ਇਹ ਹੈਗੀ ਸੀ ਜੀ ਆਪਣੀ ਤੇਈ ਬ੍ਰੈਸਟ ਵਾਲਿਆਂ ਦੀ ਕਟਿੰਗ, ਠੀਕ ਹੈ। ਤੇ ਇਹਦੇ ਵਿੱਚ ਆਪਣੇ ਇਹ ਫਰਕ ਹੁੰਦਾ ਕਟਿੰਗ ਦੇ ਵਿੱਚ ਵੀ ਆਪਾਂ ਮੋਢਾ ਵੀ ਵਧਾ ਕੇ ਲੈਣਾ ਹੁੰਦਾ ਔਰ ਤੀਰਾ ਜਿਹੜਾ ਹੁੰਦਾ ਉਹ ਵੀ ਵਧਾ ਕੇ ਲੈਣਾ ਹੁੰਦਾ, ਠੀਕ ਹੈ ਜੀ। ਤੇ ਇਦਾਂ ਤੁਸੀਂ ਬਾਂਹ ਦੀ ਜਿਹੜੀ ਕਟਿੰਗ ਹੈਗੀ ਆ ਉਹ ਬਾਅਦ ਚੋਂ ਜੋੜ ਲਾ ਕੇ ਬਾਂਹ ਦੀ ਕਟਿੰਗ ਕਰ ਲੈਣੀ ਹੈ, ਠੀਕ ਹੈ। ਇਹ ਮੈਂ ਤੁਹਾਨੂੰ ਨਿਸ਼ਾਨ ਲਾਉਣੇ ਹੀ ਦੱਸੇ ਨੇ ਸਿਰਫ। ਤੇ ਆ ਮਾਰਜਨ ਵਾਲੇ ਤੋਂ ਫਿਰ ਤੁਸੀਂ ਇਹਦੀ ਕਟਿੰਗ ਕਰ ਲਓ, ਠੀਕ ਹੈ ਜੀ। ਤੇ ਮੈਂ ਨਾ ਤੁਹਾਨੂੰ ਇਹਦਾ ਨੈਕ ਵੀ ਦੱਸ ਦਿੰਨੀ ਹੈਗੀ ਕਿ ਆਪਾਂ ਨੈਕ ਇਹਦਾ ਹੈਗਾ ਜਿਹੜਾ ਉਹ ਬੈਕ ਵਾਲਾ ਕਿੰਨਾ ਲੈਣਾ, ਵੀ ਜਿਹੜਾ ਆਪਾਂ ਤੀਰਾ ਸੱਤ ਰੱਖਿਆ ਉਹਦੇ ਵਿੱਚ ਆਪਾਂ ਨੈਕ ਇਹਦਾ ਕਿੰਨਾ ਲੈਣਾ, ਠੀਕ ਹੈ। ਤੇ ਇਹਦਾ ਦਾ ਬੈਕ ਵਾਲਾ ਨੈਕ ਹੈਗਾ ਜੀ ਸੱਤ ਇੰਚ, ਠੀਕ ਹੈ। ਔਰ ਜਿਹੜਾ ਫਰੰਟ ਵਾਲਾ ਨੈਕ ਹੈਗਾ ਇਹਨਾਂ ਦਾ ਉਹ ਹੈਗਾ ਸਾਢੇ ਸੱਤ, ਠੀਕ ਹੈ। ਆਪਾਂ ਉਸ ਹਿਸਾਬ ਨਾਲ ਇਹਨਾਂ ਦਾ ਤੀਰਾ ਜਿਹੜਾ ਹੈਗਾ ਉਹ ਸੱਤ ਇੰਚ ਲਿਆ।
ਜੇ ਤੁਹਾਡਾ ਨੈਕ ਇੰਨਾ ਹੈਗਾ ਤਾਂ ਤੁਸੀਂ ਸੱਤ ਇੰਚ ਹੀ ਤੀਰਾ ਕੱਟੋ ਕਰੋ, ਠੀਕ ਹੈ ਜੀ। ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।